ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ ਵਾਹ, ਕਿਆ ਬਾਤਾਂ ਨੇ ਨਵਾਂ ਅਕਾਲੀ ਦਲ ਬਣਾਉਣ ਵਾਲਿਆਂ ਦੀਆਂ। ਬੰਦੇ ਤਿੰਨ ਹੀ ਨੇ ਪੂਰੇ। MP Sarabjit Singh Khalsa, ਦੂਜਾ ਪਿਓ ਪੁੱਤ, ਭਾਪਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਨਾ ਚਾਹੁੰਦਾ ਹੈ ਤੇ ਡਿਬਰੂਗੜ੍ਹ ਵਿੱਚ ਬੈਠਾ ਪੁੱਤ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ। ਕੌਣ ਨੇ ਜੀ ਇਹ? ਅੰਮ੍ਰਿਤਪਾਲ ਤੇ ਭਾਪਾ ਤਰਸੇਮ ਸਿੰਘ ਅੰਮ੍ਰਿਤਪਾਲ ਦਾ। ਮੈਨੂੰ ਅੱਜ ਜਿੰਨੇ ਕੁ ਫੋਨ ਆਏ, ਇੱਕ ਵੀਡੀਓ ਪਾਈ ਸੀ ਮੈਂ, ਉਹਦੇ ਤੇ ਇਹੀ ਸਵਾਲ ਮੈਨੂੰ ਕੀਤੇ ਗਏ ਕਿ ਤੁਸੀਂ ਵਾਰ-ਵਾਰ ਇਹ ਗੱਲ ਕਿਉਂ ਕਹਿੰਦੇ ਹੋ ਕਿ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤਰਸੇਮ ਸਿੰਘ ਭਾਲਦਾ, ਅੰਮ੍ਰਿਤਪਾਲ ਦਾ ਭਾਪਾ, ਤੇ ਮੁੱਖ ਮੰਤਰੀ ਦੀ ਕੁਰਸੀ ਅੰਮ੍ਰਿਤਪਾਲ ਭਾਲਦਾ। ਕਹਿੰਦੇ ਕਿਉਂ ਕਹਿੰਦੇ ਹੋ? ਹਲੇ ਕੋਈ ਸ਼ੱਕ ਹੈ ਤੁਹਾਨੂੰ? ਕੋਈ ਸ਼ੰਕਾ ਹੈ ਹਜੇ? ਸ਼ਰੇਆਮ ਸਾਹਮਣੇ ਆ ਗਿਆ। ਜਦੋਂ ਮੀਡੀਆ ਸਵਾਲ ਕਰਦਾ ਕਿ ਖਾਲਿਸਤਾਨ ਦੀ ਗੱਲ ਕਿਉਂ ਨਹੀਂ ਕਰਦੇ, ਕਹਿੰਦਾ ਮੇਰੇ ਪੁੱਤ ਨੂੰ ਵੀ ਤੁਸੀਂ ਐਵੇਂ ਖਾਲਿਸਤਾਨ ਦੇ ਵਿੱਚ ਫਸਾਤਾ ਸੀ। ਮੇਰੇ ਪੁੱਤ ਨੇ ਕਦੋਂ ਗੱਲ ਕੀਤੀ ਆ? ਕੀ ਅੰਮ੍ਰਿਤਪਾਲ ਨੇ ਖਾਲਿਸਤਾਨ ਦੀ ਗੱਲ ਕੀਤੀ ਨਹੀਂ ਸੀ ਜਾਂ ਕੀਤੀ ਹੈ? ਜਿਹਦੀ ਧੌਣ ਵਿੱਚ ਕਿੱਲਾ ਹੋਇਆ ਨਾ, ਉਹ ਮੈਨੂੰ ਫੋਨ ਕਰ ਲਿਓ, ਮੇਰਾ ਫੋਨ ਫੇਸਬੁੱਕ ਤੇ, YouTube ਤੇ ਹੈਗਾ, ਮੈਂ ਦੱਸ ਦੂੰ ਵੀ ਕਿੱਥੇ ਅੰਮ੍ਰਿਤਪਾਲ ਨੇ ਖਾਲਿਸਤਾਨ ਦੀ ਗੱਲ ਕੀਤੀ ਹੈ। ਕਹਿੰਦਾ ਸੀ ਨਾ ਕਿ ਸੰਵਿਧਾਨ ਤੋਂ ਅਸੀਂ ਕੀ ਲੈਣਾ, ਇਹ ਤਾਂ ਪਾਸਪੋਰਟ ਦਸਤਾਵੇਜ਼ ਹੁੰਦੇ ਆ। ਤੇ ਹੁਣ ਜਦੋਂ ਗੱਲ ਕੀਤੀ ਜਾ ਰਹੀ ਹੈ, ਹੁਣ ਕਹਿੰਦਾ ਅਸੀਂ ਕਦੋਂ ਕਿਹਾ ਸੀ? ਅੱਛਾ, ਅੰਮ੍ਰਿਤਪਾਲ ਦੀ ਮਾਤਾ ਨੇ ਪਹਿਲਾਂ ਹੀ ਕਹਿਤਾ ਸੀ ਕਿ ਅਸੀਂ ਖਾਲਿਸਤਾਨ ਦੀ ਗੱਲ ਕਦੋਂ ਕਰਦੇ ਹਾਂ। ਜਾਣੀ ਕਿ ਜੋ ਕੁਝ ਲੋਕਾਂ ਦੇ ਅੰਦਰ ਭਰਿਆ ਸੀ ਜ਼ਹਿਰ, ਤੇ ਹੁਣ ਉਹ ਜ਼ਹਿਰ ਦੇ ਨਾਲ ਆਪ ਹੀ ਮਰਨਾ। ਇਹ ਗੱਲ ਵੀ ਚੇਤੇ ਰੱਖ ਲਿਓ। ਹੁਣ ਸਰਬਜੀਤ ਸਿੰਘ ਖਾਲਸਾ ਮੈਂ ਕਿਉਂ ਜੁੜੇ ਵਿੱਚ? ਕਈਆਂ ਨੇ ਇਤਰਾਜ਼ ਕੀਤਾ ਕਿ ਤੁਸੀਂ MP ਸਾਹਿਬ ਨੂੰ ਵਿੱਚ ਕਿਉਂ ਘਸੋੜ ਰਹੇ ਹੋ? ਕਿਉਂ ਨਾ ਘਸੋੜੀਏ MP ਸਾਹਿਬ ਨੂੰ? MP ਸਾਹਿਬ ਨੂੰ ਵਿੱਚ ਕਿਉਂ ਨਾ ਘਸੋੜੀਏ? ਤੁਸੀਂ ਉਹਦਾ ਬਿਆਨ ਸੁਣਿਆ ਇੱਕ ਹੋਰ? ਕਹਿੰਦਾ ਡੱਲੇਵਾਲ ਨੂੰ ਜੇ ਕੁਝ ਹੋ ਜਾਂਦਾ, ਉਹਦੇ ਜ਼ਿੰਮੇਵਾਰ ਕਿਸਾਨ ਹੋਣਗੇ। ਇਹਨੂੰ ਜਿੱਧਰ ਮਰਜ਼ੀ ਲਾ ਲਿਓ, ਪਰ ਮੈਂ ਤਾਂ ਉਹਦਾ ਬਿਆਨ ਹੀ ਤੁਹਾਡੇ ਸਾਹਮਣੇ ਚੱਕ ਕੇ ਰੱਖਿਆ। ਕਹਿੰਦਾ ਜੇ ਡੱਲੇਵਾਲ ਨੂੰ ਕੁਝ ਹੋ ਗਿਆ ਤਾਂ ਉਹਦੇ ਜ਼ਿੰਮੇਵਾਰ ਕਿਸਾਨ ਹੋਣਗੇ।
ਤੇ ਤੁਸੀਂ ਇੱਥੇ ਮੋਦੀ ਮੁਰਦਾਬਾਦ, ਮੋਦੀ ਮੁਰਦਾਬਾਦ ਕਹੀ ਜਾਂਦੇ ਹੋ। ਇਹ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਫਰੀਦਕੋਟ ਦੇ ਲੋਕ ਵੀ ਸੁਣ ਲੈਣ, ਤੁਹਾਡਾ MP Sarabjit Singh ਕੀ ਕਹਿ ਰਿਹਾ ਹੈ? ਕਹਿੰਦਾ ਜੇ ਡੱਲੇਵਾਲ ਨੂੰ ਕੁਝ ਹੋ ਗਿਆ ਤਾਂ ਜ਼ਿੰਮੇਵਾਰ ਕਿਸਾਨ ਹੋਣਗੇ, ਨਾ ਕਿ ਸਰਕਾਰ। ਤੇ ਤੁਸੀਂ ਕਹਿੰਦੇ ਹੋ ਮੋਦੀ ਜ਼ਿੰਮੇਵਾਰ ਹੋਊ, ਤੁਸੀਂ ਕਹਿੰਦੇ ਹੋ ਭਗਵੰਤ ਮਾਨ ਜ਼ਿੰਮੇਵਾਰ ਹੋਊ। ਇਹ ਉਹੀ MP ਹੈ ਨਾ, ਜਾਣੀ ਕਿ ਇਹ ਇੰਨੇ ਕੁ ਨਿਗੁਰੇ ਜਾਂ ਕਹਿ ਲਈਏ ਬਿਨ ਗੁਣ ਤੋਂ ਸੱਖਣੇ ਨੇ, ਇਹਨਾਂ ਵਿੱਚ ਇਹੋ ਜਿਹਾ ਕੋਈ ਗੁਣ ਹੈ ਨਹੀਂ। ਤੁਹਾਡੇ ਕੀਤੇ ਪਰਉਪਕਾਰ ਨੂੰ, ਤੁਹਾਡੇ ਇਹਨਾਂ ਦੇ ਉੱਪਰ ਜਿਹੜੇ ਰਹਿਮ ਕੀਤੇ ਹੋਏ ਨੇ MP ਬਣਾਉਣ ਵਾਸਤੇ, ਉਹ ਭੁੱਲ ਚੁੱਕੇ ਹੈ। ਹਾਲੇ ਤਾਂ ਬਹੁਤ ਥੋੜ੍ਹਾ ਸਮਾਂ ਹੋਇਆ। ਚਲੋ, ਮੈਂ ਬਹੁਤੀ ਲੰਬੀ ਚੌੜੀ ਗੱਲ ਨਹੀਂ ਕਰਨੀ, ਇੱਥੇ ਮੈਂ ਸਮਾਪਤੀ ਕਰ ਦਿੰਦਾ ਕਿ ਜਿਹੜੇ ਲੋਕਾਂ ਨੂੰ ਬੇਵਕੂਫ ਬਣਾਇਆ ਸੀ ਨਾ, ਉਹ ਅੰਮ੍ਰਿਤਪਾਲ ਦੇ ਭਾਪੇ ਦੀਆਂ ਗੱਲਾਂ ਬਾਤਾਂ ਹੁਣ ਤਾਜ਼ੀਆਂ ਸੁਣਨਾ ਸ਼ੁਰੂ ਕਰ ਦਿਓ। ਜੇ ਕਿਤੇ ਗੌਰ ਕਰ ਲਓਗੇ ਵੀ ਪਹਿਲਾਂ ਕੀ ਬੋਲਦਾ ਸੀ, ਹੁਣ ਕੀ ਬੋਲਦਾ ਹੈ, ਫੇਰ ਸ਼ਾਇਦ ਤੁਹਾਡਾ ਪੰਜਾਬ ਦੇ ਲੋਕੋ ਬਚਾਅ ਹੋ ਜੇ, ਤੁਸੀਂ ਸ਼ਾਇਦ ਛਿੱਤਰਾਂ ਤੋਂ ਬਚ ਜਾਓ। ਇਹ ਉਹ ਲੋਕ ਨੇ ਜਿਹੜੇ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡ ਕੇ ਤੁਹਾਨੂੰ ਮੂਹਰੇ ਕਰ ਦੇਣਗੇ ਤੇ ਆਪ ਹੋ ਜਾਣਗੇ ਪਿੱਛੇ। ਜਿਹੜੇ ਮੂਹਰੇ ਆ ਗਏ, ਡਾਂਗ ਉਹਨਾਂ ਤੇ ਫਿਰਨੀ ਹੈ। ਹੁਣ ਜਿਹੜਾ ਬੰਦੀ ਸਿੰਘਾਂ ਦੇ ਸੰਬੰਧ ਵਿੱਚ ਮੋਰਚਾ ਲੱਗਾ ਚੰਡੀਗੜ੍ਹ, ਉੱਥੇ ਜਿਹੜੀ ਧੱਕਾ ਮੁੱਕੀ ਹੋਈ ਹੈ, ਜਿਹੜਾ ਉਹ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਹੈ, ਉਹਦੀ ਪੱਗ ਲਹਿ ਗਈ ਕਹਿੰਦੇ। ਜਗਤਾਰ ਸਿੰਘ ਹਵਾਰੇ ਦਾ ਬਾਪੂ ਜਿਹੜਾ ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਤੇ ਨਾਲ ਹੀ ਮੀਡੀਆ, ਇੱਕ ਪੱਤਰਕਾਰ ਹੈ ਮਲੰਗ ਜਿਹਾ, ਤੇ ਉਹ ਕੀ ਕਹਿੰਦਾ, "ਬਾਪੂ ਜੀ, ਆਹ ਧੱਕਾ ਹੋ ਰਿਹਾ।" ਉਹ ਦੂਜਾ ਇੱਕੋ ਹੀ ਰੱਟ ਲੱਗੀ ਹੈ, "ਗੁਲਾਮ ਆ, ਗੁਲਾਮ ਆ, ਗੁਲਾਮ ਆ", ਇਦਾਂ ਕਹੀ ਜਾਂਦਾ। ਵਧੀਆ ਹੋ ਗਿਆ, ਪੁਲਿਸ ਨੇ ਡਾਂਗ ਫੇਰੀ ਚੰਗੀ ਤਰ੍ਹਾਂ। ਇਹ ਸਾਰਿਆਂ ਦੇ ਡਾਂਗ ਫਿਰੇ, ਨਹੀਂ ਤਾਂ ਪੰਜਾਬ ਨੂੰ ਬਸ ਅੱਗ ਲੱਗੀ ਸਮਝੋ। ਜਿਹੜਾ ਇਹ ਕੁਝ ਕਰ ਰਹੇ ਨੇ ਨਾ, ਇਹ ਪੰਜਾਬ ਨੂੰ ਅੱਗ ਲਾਉਣ ਤੋਂ ਸਿਵਾਏ ਹੋਰ ਕੁਝ ਨਹੀਂ ਕਰ ਰਹੇ। ਮੈਂ ਕਿਹਦੀ ਕਿਹਦੀ ਗੱਲ ਕੀਤੀ ਹੈ? ਜਗਤਾਰ ਸਿੰਘ ਹਵਾਰੇ ਦਾ ਪਿਓ ਵੀ ਵਿੱਚ ਆ ਗਿਆ, ਮਰਨ ਦਿਹਾੜੇ ਹੈ। ਅੰਮ੍ਰਿਤਪਾਲ ਦਾ ਭਾਪਾ ਵੀ ਫਿਰਦਾ ਵਿੱਚ, ਤੇ ਸਰਬਜੀਤ ਸਿੰਘ ਖਾਲਸਾ ਵੀ ਫਿਰਦਾ। ਇਹ ਉਹ ਲੋਕ ਨੇ, ਆਪ ਨਹੀਂ ਮਰਨਗੇ, ਮਰਵਾਉਣਗੇ। ਗੱਲ ਚੇਤੇ ਰੱਖਿਓ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।